ਤਕਰੀਬਨ 70 ਸਾਲ ਦੀ ਬੁੱਢੀ ਔਰਤ ਹਵਾਈ ਅੱਡੇ ਤੇ ਬਾਹਰ ਬੈਠੀ ਰੋ ਰਹੀ ਸੀ। ਉਸ ਨੂੰ ਰੋਂਦੀ ਦੇਖ ਕੇ ਇੱਕ ਆਟੋ ਵਾਲਾ ਉਸ ਕੋਲ ਆ ਕੇ ਪੁੱਛਣ ਲੱਗਿਆ ਕਿ ਮਾਤਾ, ਤੁਸੀਂ ਰੋ ਕਿਉਂ ਰਹੇ ਹੋ? ਤਾਂ ਬੁੱਢੀ ਔਰਤ ਜੋ ਉਸ ਨੂੰ ਗੱਲ ਦੱਸਦੀ ਹੈ, ਉਹ ਗੱਲ ਸੁਣ ਕੇ ਉਸ ਆਟੋ ਵਾਲੇ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਜਾਂਦੇ ਨੇ ਤੇ ਉਹ ਵੀ ਰੋਣ ਲੱਗ ਜਾਂਦਾ ਹੈ। ਦੋਸਤੋ, ਕੀ ਸੀ ਪੂਰੀ ਕਹਾਣੀ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਨਾ। ਇੱਕ ਪਿੰਡ ਵਿੱਚ ਹਰਬੰਸ ਕੌਰ ਨਾਂ ਦੀ ਇੱਕ ਔਰਤ ਰਹਿੰਦੀ ਸੀ। ਉਸਦੇ ਪਤੀ ਦੀ ਕੁਝ ਸਾਲ ਪਹਿਲਾਂ ਮੌਤ ਹੋ ਚੁੱਕੀ ਸੀ। ਉਸਦਾ ਇੱਕ ਮੁੰਡਾ ਸੀ ਜਿਸ ਦਾ ਨਾਮ ਗੁਰਪ੍ਰੀਤ ਸੀ। ਗੁਰਪ੍ਰੀਤ ਨੂੰ ਉਸਨੇ ਵਧੀਆ ਪੜ੍ਹਾਇਆ ਲਿਖਾਇਆ ਸੀ, ਕਿਉਂਕਿ ਹਰਬੰਸ ਕੌਰ ਦੇ ਕੋਲ ਜ਼ਮੀਨ ਦੀ ਕੋਈ ਕਮੀ ਨਹੀਂ ਸੀ। ਉਸ ਕੋਲ ਬਹੁਤ ਜ਼ਮੀਨ ਸੀ। ਉਸਦਾ ਘਰ ਵੀ ਬਹੁਤ ਵਧੀਆ ਸੀ ਤੇ ਉਸਨੇ ਘਰ ਵਿੱਚ ਬਹੁਤ ਸਾਰੇ ਕਮਰੇ ਬਣਾਏ ਹੋਏ ਸਨ, ਜਿਹੜੇ ਕਿ ਉਹ ਕਿਰਾਏ ਤੇ ਦਿੰਦੀ ਸੀ। ਤਾਂ ਕਰਕੇ ਉੱਥੇ ਕਈ ਕਿਰਾਏਦਾਰ ਵੀ ਰਹਿੰਦੇ ਸੀ। ਇਸ ਕਰਕੇ ਉਸ ਕੋਲ ਪੈਸਿਆਂ ਦੀ ਕੋਈ ਕਮੀ ਨਹੀਂ ਸੀ। ਉਹ ਆਪਣੇ ਬੱਚੇ ਨੂੰ ਵਧੀਆ ਸਕੂਲ ਵਿੱਚ ਪੜ੍ਹਾਉਂਦੀ ਹੈ। ਇਸੇ ਤਰ੍ਹਾਂ ਉਸਦਾ ਮੁੰਡਾ ਪੜ੍ਹ ਲਿਖ ਕੇ ਵੱਡਾ ਹੋ ਗਿਆ ਸੀ। ਵੱਡਾ ਹੋਣ ਤੋਂ ਬਾਅਦ ਉਹ ਆਪਣੀ ਮਾਂ ਨੂੰ ਕਹਿਣ ਲੱਗਿਆ ਕਿ ਬੀਬੀ, ਮੇਰਾ ਸੁਪਨਾ ਹੈ ਮੈਂ ਵਿਦੇਸ਼ ਜਾ ਕੇ ਕੰਮ ਕਰਾਂ, ਮੈਂ ਉੱਥੇ ਜਾ ਕੇ ਨੌਕਰੀ ਕਰਨਾ ਚਾਹੁੰਦਾ ਹਾਂ। ਤਾਂ ਫਿਰ ਉਸਦੀ ਮਾਂ ਕਹਿੰਦੀ ਹੈ ਕਿ ਬੱਚੇ, ਜੇ ਤੂੰ ਚਲਾ ਗਿਆ ਤਾਂ ਫਿਰ ਮੈਂ ਘਰ ਵਿੱਚ ਇਕੱਲੀ ਰਹਿ ਜਾਵਾਂਗੀ। ਤਾਂ ਉਹ ਕਹਿੰਦਾ ਹੈ ਕਿ ਬੀਬੀ, ਜਦੋਂ ਮੈਂ ਉੱਥੇ ਸੈੱਟ ਹੋ ਗਿਆ ਤਾਂ ਮੈਂ ਤੈਨੂੰ ਉੱਥੇ ਬੁਲਾ ਲਵਾਂਗਾ। ਉਸ ਤੋਂ ਬਾਅਦ ਗੁਰਪ੍ਰੀਤ ਪੜ੍ਹਾਈ ਕਰਨ ਲਈ ਵਿਦੇਸ਼ ਚਲਾ ਜਾਂਦਾ ਹੈ ਤੇ ਉੱਥੇ ਜਾ ਕੇ ਪੜ੍ਹਨਾ ਸ਼ੁਰੂ ਕਰ ਦਿੰਦਾ ਹੈ। ਕੁਝ ਸਾਲ ਤੱਕ ਗੁਰਪ੍ਰੀਤ ਆਪਣੀ ਬੀਬੀ ਨਾਲ ਵਧੀਆ ਗੱਲਬਾਤ ਕਰਦਾ ਹੈ, ਪਰ ਹੌਲੀ-ਹੌਲੀ ਉਹ ਹਰਬੰਸ ਕੌਰ ਨਾਲ ਗੱਲ ਕਰਨੀ ਘੱਟ ਕਰ ਦਿੰਦਾ ਹੈ, ਕਿਉਂਕਿ ਉਸਨੇ ਉੱਥੇ ਵਿਆਹ ਕਰਵਾ ਲਿਆ ਸੀ। ਉਹ ਆਪਣੇ ਪਰਿਵਾਰ ਨਾਲ ਬਿਜੀ ਹੋ ਗਿਆ ਸੀ ਤੇ ਉਸਦੇ ਇੱਕ ਬੱਚਾ ਵੀ ਹੋ ਗਿਆ ਸੀ। ਇਸ ਤਰ੍ਹਾਂ ਉਹ ਆਪਣੀ ਬੀਬੀ ਤੋਂ ਕੰਨੀ ਕਤਰਾਉਣ ਲੱਗਿਆ ਸੀ। ਹਰਬੰਸ ਕੌਰ ਜਦੋਂ ਵੀ ਫੋਨ ਕਰਦੀ ਸੀ, ਉਹ ਗੱਲ ਨਹੀਂ ਕਰਦਾ ਸੀ, ਰੋਜ਼ ਕੋਈ ਨਾ ਕੋਈ ਬਹਾਨਾ ਲਾ ਦਿੰਦਾ ਸੀ। ਇਹ ਸਭ ਦੇਖ ਕੇ ਉਹਦੀ ਬੀਬੀ ਨੂੰ ਬਹੁਤ ਜ਼ਿਆਦਾ ਦੁੱਖ ਹੁੰਦਾ ਹੈ। ਉਹ ਘਰ ਵਿੱਚ ਇਕੱਲੀ ਰਹਿ ਗਈ ਸੀ। ਉਸ ਕੋਲ ਪੈਸਿਆਂ ਦੀ ਕੋਈ ਵੀ ਕਮੀ ਨਹੀਂ ਸੀ, ਪਰ ਪਿਆਰ ਦੀ ਕਮੀ ਤੇ ਉਹ ਆਪਣੇ ਪੁੱਤ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ। ਇਸ ਕਰਕੇ ਉਸ ਦੇ ਦੁੱਖ 'ਚ ਉਹ ਰੋਂਦੀ ਰਹਿੰਦੀ ਸੀ, ਪਰ ਉਸ ਦੀ ਕੋਈ ਸੁਣਨ ਵਾਲਾ ਨਹੀਂ ਸੀ। ਉਸ ਦੇ ਦੋ ਕਮਰੇ ਕਿਰਾਏ ਤੇ ਦਿੱਤੇ ਹੋਏ ਸੀ। ਇੱਕ ਦਲਜੀਤ ਨਾਮ ਦਾ ਮੁੰਡਾ ਰਹਿੰਦਾ ਸੀ, ਉਹਦੇ ਅੱਗੇ ਪਿੱਛੇ ਕੋਈ ਨਹੀਂ ਸੀ, ਤਾਂ ਕਰਕੇ ਉਹ ਹਰਬੰਸ ਕੌਰ ਨੂੰ ਸੰਭਾਲਦਾ ਸੀ ਤੇ ਉਸ ਦੀ ਸੇਵਾ ਵੀ ਕਰਦਾ ਸੀ ਤੇ ਦਲਜੀਤ ਦੀ ਮਦਦ ਹਰਬੰਸ ਕੌਰ ਕਰ ਦਿੰਦੀ ਸੀ। ਉਹ ਵੀ ਉਸ ਨੂੰ ਆਪਣੇ ਪੁੱਤ ਵਾਂਗ ਸਮਝਦੀ ਸੀ। ਇਸ ਤਰ੍ਹਾਂ ਉਹਨਾਂ ਦੇ ਦਿਨ ਲੰਘ ਰਹੇ ਸੀ। ਪਰ ਇੱਕ ਦਿਨ ਉਸਦੇ ਮੁੰਡੇ ਗੁਰਪ੍ਰੀਤ ਦਾ ਫੋਨ ਆਇਆ ਤੇ ਉਹ ਕਹਿਣ ਲੱਗਿਆ ਕਿ ਬੀਬੀ, ਮੈਂ ਤੁਹਾਡੇ ਕੋਲ ਆ ਰਿਹਾ ਹਾਂ। ਇਹ ਸੁਣ ਕੇ ਹਰਬੰਸ ਕੌਰ ਬਹੁਤ ਜ਼ਿਆਦਾ ਖੁਸ਼ ਹੁੰਦੀ ਹੈ ਤੇ ਜਿਸ ਦਿਨ ਉਸਨੇ ਆਉਣਾ ਸੀ, ਉਸ ਦਿਨ ਉਹ ਵੱਖ-ਵੱਖ ਤਰ੍ਹਾਂ ਦੀਆਂ ਚੀਜ਼ਾਂ ਖਾਣ ਲਈ ਬਣਾਉਂਦੀ ਹੈ ਤੇ ਘਰ ਨੂੰ ਸਜਾਉਂਦੀ ਹੈ। ਆਪਣੇ ਪੁੱਤਰ ਦੇ ਆਉਣ ਦੀ ਉਸ ਨੂੰ ਬਹੁਤ ਖੁਸ਼ੀ ਸੀ।
ਉਸਦਾ ਪੁੱਤ ਆਉਂਦਾ ਹੈ ਤੇ ਆ ਕੇ ਆਪਣੀ ਬੀਬੀ ਨੂੰ ਮਿਲਦਾ ਹੈ ਤੇ ਕਈ ਦਿਨ ਆਪਣੀ ਬੀਬੀ ਨਾਲ ਰਹਿੰਦਾ ਹੈ। ਜਦੋਂ ਉਸਨੂੰ ਆਏ ਨੂੰ 2 ਕੁ ਹਫ਼ਤੇ ਹੋ ਗਏ ਤਾਂ ਆਪਣੀ ਬੀਬੀ ਨੂੰ ਕਹਿੰਦਾ ਹੈ ਕਿ ਮਾਂ, ਹੁਣ ਮੈਂ ਤੈਨੂੰ ਆਪਣੇ ਨਾਲ ਲੈ ਜਾਣ ਵਾਸਤੇ ਆਇਆ ਹਾਂ, ਇਸ ਕਰਕੇ ਇੱਥੇ ਜਿੰਨੀ ਵੀ ਜ਼ਮੀਨ ਜਾਇਦਾਦ ਹੈ ਸਭ ਵੇਚ ਦੇ, ਤੂੰ ਹੁਣ ਉੱਥੇ ਮੇਰੇ ਨਾਲ ਰਹੇਂਗੀ। ਉਸਦੀ ਮਾਂ ਕਹਿੰਦੀ ਹੈ ਕਿ ਪੁੱਤ, ਆਪਾਂ ਇਸ ਨੂੰ ਕਿਰਾਏ ਤੇ ਦੇ ਦਿੰਦੇ ਹਾਂ, ਖੇਤੀ ਵਾਸਤੇ ਬੰਦਾ ਛੱਡ ਦਿੰਦੇ ਹਾਂ, ਵੇਚਣ ਦੀ ਕੀ ਲੋੜ ਹੈ। ਪਰ ਉਹ ਕਹਿ ਦਿੰਦਾ ਹੈ ਕਿ ਬੀਬੀ, ਹੁਣ ਆਪਾਂ ਇੱਥੇ ਵਾਪਸ ਨਹੀਂ ਆਉਣਾ। ਤਾਂ ਫਿਰ ਉਹ ਆਪਣੀ ਮਾਂ ਨਾਲ ਮਿਲ ਕੇ ਸਾਰੀ ਜ਼ਮੀਨ ਜਾਇਦਾਦ ਵੇਚ ਦਿੰਦਾ ਹੈ ਤੇ ਉਹ ਘਰ ਵੀ ਵੇਚ ਦਿੰਦਾ ਹੈ। ਉਸਦੇ ਜੋ ਪੈਸੇ ਹੁੰਦੇ ਹਨ ਸਾਰੇ ਆਪਣੇ ਖਾਤੇ ਵਿੱਚ ਪਵਾ ਲੈਂਦਾ ਹੈ। ਉਸਦੀ ਮਾਂ ਕੋਲ ਜਿਹੜੇ ਵੀ ਗਹਿਣੇ ਸਨ ਉਹ ਵੀ ਸੁਨਿਆਰੇ ਕੋਲ ਵੇਚ ਦਿੰਦਾ ਹੈ ਤੇ ਆਪਣੀ ਮਾਂ ਨੂੰ ਕਹਿ ਦਿੰਦਾ ਹੈ ਕਿ ਜਹਾਜ਼ ਵਿੱਚ ਸੋਨਾ ਨਹੀਂ ਲਿਜਾ ਸਕਦੇ। ਇਸੇ ਤਰ੍ਹਾਂ ਜਿੰਨੇ ਵੀ ਪੈਸੇ ਹੋਏ ਸੀ ਸਭ ਉਸਨੇ ਆਪਣੇ ਖਾਤੇ ਵਿੱਚ ਪਵਾ ਲਏ ਸੀ। ਉਸ ਤੋਂ ਬਾਅਦ ਉਹ ਆਪਣੀ ਮਾਂ ਨੂੰ ਕਹਿੰਦਾ ਹੈ ਕਿ ਬੀਬੀ, ਤੂੰ ਪੈਕਿੰਗ ਕਰ ਲੈ, ਮੈਂ 2 ਟਿਕਟਾਂ ਬੁੱਕ ਕਰ ਲਈਆਂ ਹਨ, ਆਪਣੀ ਅਗਲੇ ਹਫ਼ਤੇ ਫਲਾਈਟ ਹੈ। ਜਿਹੜੇ ਦਿਨ ਫਲਾਈਟ ਹੁੰਦੀ ਉਹ ਦਿਨ ਵੀ ਆ ਜਾਂਦਾ ਹੈ। ਉਹ ਆਪਣੀ ਮਾਂ ਨੂੰ ਲੈ ਕੇ ਏਅਰਪੋਰਟ ਤੇ ਜਾਂਦਾ ਹੈ ਤੇ ਉੱਥੇ ਜਾ ਕੇ ਆਪਣੀ ਮਾਂ ਨੂੰ ਏਅਰਪੋਰਟ ਤੇ ਬਿਠਾ ਦਿੰਦਾ ਹੈ। ਕਹਿੰਦਾ ਹੈ ਕਿ ਮੈਂ ਕਾਗਜ਼ੀ ਕਾਰਵਾਈ ਪੂਰੀ ਕਰ ਲਵਾਂ, ਤਾਂ ਕਰਕੇ ਉਹ ਅੰਦਰ ਚਲਾ ਜਾਂਦਾ ਹੈ ਤੇ ਉਸ ਤੋਂ ਬਾਅਦ ਉਸਦੀ ਮਾਂ ਉਸਦੀ ਉਡੀਕ ਕਰਦੀ ਰਹਿੰਦੀ ਹੈ। ਹੌਲੀ ਹੌਲੀ ਇੰਤਜ਼ਾਰ ਵੱਧਦਾ ਜਾਂਦਾ ਹੈ। ਉਸਦੀ ਮਾਂ ਉਸਦੀ ਰਾਹ ਦੇਖਦੀ ਰਹਿੰਦੀ ਹੈ ਪਰ ਉਹ ਨਹੀਂ ਆਉਂਦਾ। ਐਵੇਂ ਕਰਦੇ ਕਰਦੇ ਸ਼ਾਮ ਹੋ ਜਾਂਦੀ ਹੈ। ਜਦੋਂ ਗੁਰਪ੍ਰੀਤ ਨਹੀਂ ਆਉਂਦਾ ਤਾਂ ਥੱਕ ਹਾਰ ਕੇ ਉਸਦੀ ਮਾਂ ਬਾਹਰ ਆ ਜਾਂਦੀ ਹੈ ਤੇ ਬਾਹਰ ਆ ਕੇ ਰੋਣ ਲੱਗ ਜਾਂਦੀ ਹੈ। ਉਦੋਂ ਇੱਕ ਪੁਲਿਸ ਵਾਲਾ ਆਉਂਦਾ ਹੈ ਤੇ ਉਸਨੂੰ ਰੋਣ ਦਾ ਕਾਰਨ ਪੁੱਛਦਾ ਹੈ ਤਾਂ ਉਹ ਪੁਲਿਸ ਵਾਲੇ ਨੂੰ ਦੱਸਦੀ ਹੈ ਕਿ ਮੇਰੇ ਪੁੱਤ ਦੇ ਨਾਲ ਮੈਂ ਵਿਦੇਸ਼ ਜਾਣਾ ਸੀ, ਪਰ ਉਹ ਅੰਦਰ ਕਾਗਜ਼ੀ ਕਾਰਵਾਈ ਪੂਰੀ ਕਰਨ ਵਾਸਤੇ ਗਿਆ ਸੀ ਤੇ ਹਾਲੇ ਤੱਕ ਵਾਪਸ ਨਹੀਂ ਆਇਆ। ਤਾਂ ਪੁਲਿਸ ਵਾਲਾ ਉਸ ਨੂੰ ਦੱਸਦਾ ਹੈ ਕਿ ਫਲਾਈਟ ਤਾਂ ਕਦੋਂ ਦੀ ਜਾ ਚੁੱਕੀ ਹੈ, ਤੁਸੀਂ ਹੁਣ ਇੱਥੇ ਇੰਤਜ਼ਾਰ ਨਾ ਕਰੋ, ਇੱਥੇ ਇਸ ਤਰ੍ਹਾਂ ਰੋਜ਼ਾਨਾ ਹੀ ਹੁੰਦਾ ਹੈ। ਬਹੁਤ ਸਾਰੇ ਪੁੱਤਰ ਆਪਣੇ ਮਾਪਿਓ ਨੂੰ ਇੱਥੋਂ ਤੱਕ ਲੈ ਤਾਂ ਆਉਂਦੇ ਹਨ ਤੇ ਉਹਨਾਂ ਨੂੰ ਨਾਲ ਲੈ ਜਾਣ ਦਾ ਬਹਾਨਾ ਕਰਕੇ ਇੱਥੇ ਹੀ ਛੱਡ ਕੇ ਚਲੇ ਜਾਂਦੇ ਨੇ। ਇਹ ਗੱਲ ਸੁਣ ਕੇ ਹਰਬੰਸ ਕੌਰ ਨੂੰ ਬਹੁਤ ਜ਼ਿਆਦਾ ਦੁੱਖ ਹੁੰਦਾ ਹੈ। ਉਹ ਉੱਥੇ ਬਹਿ ਕੇ ਜ਼ੋਰ-ਜ਼ੋਰ ਦੀ ਰੋਣ ਲੱਗ ਜਾਂਦੀ ਹੈ। ਉਸ ਤੋਂ ਬਾਅਦ ਆਟੋ ਵਾਲਾ ਆਉਂਦਾ ਹੈ ਤੇ ਉਸ ਨੂੰ ਰੋਣ ਦਾ ਕਾਰਨ ਪੁੱਛਦਾ ਹੈ ਤਾਂ ਫਿਰ ਹਰਬੰਸ ਕੌਰ ਉਸ ਨੂੰ ਰੋਣ ਦਾ ਕਾਰਨ ਦੱਸਦੀ ਹੈ। ਜਦੋਂ ਹਰਬੰਸ ਕੌਰ ਆਪਣੀ ਕਹਾਣੀ ਦੱਸਦੀ ਹੈ ਤਾਂ ਸੁਣ ਕੇ ਉਸ ਨੂੰ ਵੀ ਬਹੁਤ ਜ਼ਿਆਦਾ ਦੁੱਖ ਹੁੰਦਾ ਹੈ ਤੇ ਉਸ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਜਾਂਦੇ ਨੇ। ਫਿਰ ਹਰਬੰਸ ਕੌਰ ਨੂੰ ਉਹ ਆਟੋ ਵਾਲਾ ਬਿਠਾ ਕੇ ਪੁੱਛਦਾ ਹੈ ਕਿ ਮਾਤਾ, ਹੁਣ ਤੈਨੂੰ ਮੈਂ ਕਿੱਥੇ ਛੱਡਾਂ? ਤਾਂ ਹਰਬੰਸ ਕੌਰ ਉਸ ਨੂੰ ਕਹਿੰਦੀ ਹੈ ਕਿ ਤੂੰ ਮੈਨੂੰ ਮੇਰੇ ਘਰ ਛੱਡ ਦੇ, ਉਹ ਘਰ ਬੇਸ਼ੱਕ ਮੈਂ ਵੇਚ ਦਿੱਤਾ ਪਰ ਉੱਥੇ ਵੀ ਇੱਕ ਪੁੱਤਰ ਰਹਿੰਦਾ ਹੈ ਜੋ ਕਿ ਮੈਨੂੰ ਮਾਂ ਮੰਨਦਾ ਹੈ, ਮੈਂ ਉਹਦੇ ਕੋਲ ਜਾਣਾ ਹੈ। ਤਾਂ ਫਿਰ ਆਟੋ ਵਾਲਾ ਹਰਬੰਸ ਕੌਰ ਨੂੰ ਉਸ ਘਰ ਅੱਗੇ ਛੱਡ ਦਿੰਦਾ ਹੈ। ਹੁਣ ਉਹ ਆਪਣੇ ਘਰ ਅੱਗੇ ਆ ਗਈ ਸੀ, ਪਰ ਹੁਣ ਉਹ ਘਰ ਉਸਦਾ ਨਹੀਂ ਸੀ ਕਿਉਂਕਿ ਉਸਨੇ ਵੇਚ ਦਿੱਤਾ ਸੀ। ਹੁਣ ਦਰਵਾਜ਼ੇ ਬੰਦ ਹੋ ਚੁੱਕੇ ਸੀ ਕਿਉਂਕਿ ਉਸਨੇ ਰੂਲ ਬਣਾਇਆ ਹੋਇਆ ਸੀ ਕਿ 9 ਵਜੇ ਤੋਂ ਬਾਅਦ ਕੋਈ ਗੇਟ ਨਹੀਂ ਖੁੱਲੇਗਾ। ਤਾਂ ਕਰਕੇ ਫਿਰ ਉਹ ਬਾਹਰ ਚਬੂਤਰੇ ਤੇ ਸੋ ਜਾਂਦੀ ਹੈ ਤੇ ਜਿਵੇਂ ਹੀ ਸਵੇਰ ਹੁੰਦੀ ਹੈ, ਉਸਦਾ ਮੁੰਡਾ, ਜਿਸ ਦਾ ਨਾਮ ਦਲਜੀਤ ਸੀ, ਉਹ ਆ ਕੇ ਜਿਵੇਂ ਹੀ ਉਸਨੂੰ ਦੇਖਦਾ ਹੈ ਤੇ ਹੈਰਾਨ ਰਹਿ ਜਾਂਦਾ ਹੈ। ਕਹਿਣ ਲੱਗਦਾ ਹੈ ਕਿ ਮਾਂ, ਤੁਸੀਂ ਇੱਥੇ? ਤੁਸੀਂ ਤਾਂ ਵਿਦੇਸ਼ ਜਾਣ ਵਾਲੇ ਸੀ। ਫਿਰ ਹਰਬੰਸ ਕੌਰ ਦਲਜੀਤ ਨੂੰ ਸਾਰੀ ਗੱਲ ਦੱਸਦੀ ਹੈ। ਫਿਰ ਦਲਜੀਤ ਕਹਿੰਦਾ ਹੈ ਕਿ ਮਾਂ, ਤੂੰ ਉਦਾਸ ਨਾ ਹੋ, ਮੈਂ ਤੇਰੇ ਨਾਲ ਹਾਂ, ਤੂੰ ਹੀ ਮੇਰੀ ਮਾਂ ਹੈ, ਮੈਂ ਤੇਰੀ ਸੇਵਾ ਕਰਾਂਗਾ ਤੇ ਮੈਂ ਹੀ ਤੈਨੂੰ ਰੱਖਾਂਗਾ। ਉਸ ਤੋਂ ਬਾਅਦ ਦਲਜੀਤ ਉਸਨੂੰ ਆਪਣੇ ਕਮਰੇ ਵਿੱਚ ਲੈ ਕੇ ਚਲਾ ਜਾਂਦਾ ਹੈ ਤੇ ਦੋਵੇਂ ਮਾਂ ਪੁੱਤ ਉੱਥੇ ਰਹਿਣ ਲੱਗ ਜਾਂਦੇ ਨੇ। ਇਸ ਤਰ੍ਹਾਂ ਹਰਬੰਸ ਕੌਰ ਦਲਜੀਤ ਨਾਲ ਰਹਿਣ ਲੱਗੀ ਸੀ, ਪਰ ਉਹ ਸਾਰਾ ਦਿਨ ਵਿਹਲੀ ਬੋਰ ਹੁੰਦੀ ਰਹਿੰਦੀ ਸੀ। ਉਹਦੇ ਕੋਲ ਕੋਈ ਵੀ ਕੰਮ ਨਹੀਂ ਸੀ। ਤਾਂ ਕਰਕੇ ਉਹ ਦਲਜੀਤ ਨੂੰ ਕਹਿੰਦੀ ਹੈ ਕਿ ਮੈਂ ਕੋਈ ਛੋਟਾ-ਮੋਟਾ ਕੰਮ ਸ਼ੁਰੂ ਕਰ ਲਵਾਂ, ਮੈਨੂੰ ਖਾਣਾ ਬਣਾਉਣਾ ਆਉਂਦਾ ਹੈ, ਮੈਂ ਚਾਹੁੰਦੀ ਹਾਂ ਕਿ ਮੈਂ ਇਹਦਾ ਕੰਮ ਸ਼ੁਰੂ ਕਰਾਂ। ਪਰ ਦਲਜੀਤ ਕਹਿ ਦਿੰਦਾ ਹੈ ਕਿ ਮਾਂ, ਤੂੰ ਏਦਾਂ ਨਾ ਕਰ, ਮੈਂ ਤੇਰੇ ਵਾਸਤੇ ਕਮਾ ਕੇ ਲਿਆਵਾਂਗਾ, ਮੈਂ ਤੇਰੀ ਸੇਵਾ ਕਰਾਂਗਾ। ਪਰ ਹਰਬੰਸ ਕੌਰ ਜਦੋਂ ਥੋੜਾ ਜਿਹਾ ਪਿਆਰ ਨਾਲ ਦਲਜੀਤ ਨੂੰ ਸਮਝਾਉਂਦੀ ਹੈ ਤਾਂ ਦਲਜੀਤ ਮੰਨ ਜਾਂਦਾ ਹੈ। ਉਸ ਤੋਂ ਬਾਅਦ ਹਰਬੰਸ ਕੌਰ ਉੱਥੇ ਖਾਣਾ ਬਣਾਉਣਾ ਸ਼ੁਰੂ ਕਰ ਦਿੰਦੀ ਹੈ। ਇਸੇ ਤਰ੍ਹਾਂ ਉਸ ਘਰ ਵਿੱਚ ਕਿਰਾਏ ਤੇ ਰਹਿਣ ਵਾਲੇ ਬੱਚੇ ਹਰਬੰਸ ਕੌਰ ਦਾ ਬਣਿਆ ਖਾਣਾ ਖਾਣ ਲੱਗੇ। ਇਸੇ ਤਰ੍ਹਾਂ ਉਸਦਾ ਕੰਮ ਚੱਲ ਪੈਂਦਾ ਹੈ। ਹੌਲੀ-ਹੌਲੀ ਉਸਦਾ ਕੰਮ ਵੱਧ ਜਾਂਦਾ ਹੈ। ਉਹ ਇੱਕ ਵਧੀਆ ਦੁਕਾਨ ਕਿਰਾਏ ਤੇ ਲੈ ਕੇ ਉੱਥੇ ਕੁਝ ਬੰਦੇ ਰੱਖ ਲੈਂਦੀ ਹੈ। ਇਸ ਤਰ੍ਹਾਂ ਉਸਦਾ ਕੰਮ ਚੱਲਣ ਲੱਗਿਆ ਸੀ। ਜਦੋਂ ਉਸ ਕੋਲ ਬਹੁਤ ਸਾਰੇ ਪੈਸੇ ਇਕੱਠੇ ਹੋ ਜਾਂਦੇ ਹਨ ਤਾਂ ਉਹ ਘਰ ਦੀ ਕੀਮਤ ਦੇ ਕੇ ਉਸ ਘਰ ਨੂੰ ਵਾਪਸ ਖਰੀਦ ਲੈਂਦੀ ਹੈ। ਹੁਣ ਉਸਨੇ ਆਪਣੇ ਘਰ ਵਿੱਚ ਰੈਸਟੋਰੈਂਟ ਚਲਾਉਣਾ ਸ਼ੁਰੂ ਕਰ ਦਿੱਤਾ। ਹੁਣ ਉਸਨੇ ਕਈ ਬੰਦੇ ਵੀ ਰੱਖ ਲਏ ਸੀ ਤੇ ਉਸਦਾ ਸ਼ਹਿਰ ਵਿੱਚ ਬਹੁਤ ਨਾਮ ਹੋ ਗਿਆ ਸੀ। ਹਰਬੰਸ ਕੌਰ ਖਾਣਾ ਬਹੁਤ ਸਵਾਦ ਬਣਾਉਂਦੀ ਸੀ, ਉਸਦੀ ਰੈਸਿਪੀ ਬਹੁਤ ਹੀ ਵਧੀਆ ਸੀ। ਇਸੇ ਤਰ੍ਹਾਂ ਹਰਬੰਸ ਕੌਰ ਬਹੁਤ ਜ਼ਿਆਦਾ ਮਿਹਨਤ ਕਰਕੇ ਉਹ ਕਾਮਯਾਬ ਹੋ ਜਾਂਦੀ ਹੈ। ਹੁਣ ਉਸ ਕੋਲ ਪੈਸਿਆਂ ਦੀ ਕੋਈ ਕਮੀ ਨਹੀਂ ਸੀ, ਉਹ ਕਰੋੜਪਤੀ ਬਣ ਗਈ ਸੀ। ਇਸ ਤਰ੍ਹਾਂ ਲੋਕਾਂ ਨੂੰ ਜਦੋਂ ਉਸ ਨਾਲ ਬੀਤੀ ਕਹਾਣੀ ਪਤਾ ਲੱਗਦੀ ਹੈ ਤਾਂ ਬੁਢਾਪੇ ਦੀ ਉਮਰ ਵਿੱਚ ਇੱਕ ਔਰਤ ਨੇ ਇੰਨੀ ਕਾਮਯਾਬੀ ਹਾਸਲ ਕੀਤੀ ਹੈ ਤੇ ਆਪਣਾ ਵੱਡਾ ਬਿਜ਼ਨਸ ਖੜਾ ਕੀਤਾ ਹੈ, ਤਾਂ ਲੋਕ ਹੈਰਾਨ ਹੋ ਜਾਂਦੇ ਨੇ। ਫਿਰ ਉਸ ਨੂੰ ਇੱਕ ਸੰਸਥਾ ਦੁਆਰਾ ਸਨਮਾਨਿਤ ਕੀਤਾ ਜਾਂਦਾ ਹੈ। ਉਸ ਨੂੰ ਸੰਸਥਾ ਵਿੱਚ ਬੁਲਾਇਆ ਜਾਂਦਾ ਹੈ ਤੇ ਉੱਥੇ ਜਾ ਕੇ ਹਰਬੰਸ ਕੌਰ ਸਟੇਜ ਤੇ ਚੜ੍ਹ ਕੇ ਆਪਣੀ ਸਾਰੀ ਕਹਾਣੀ ਦੱਸਦੀ ਹੈ, ਉਸ ਨਾਲ ਕਿਵੇਂ ਕਿਵੇਂ ਤੇ ਕਦੋਂ ਕੀ ਹੋਇਆ। ਨਾਲੇ ਉਹ ਆਪਣੇ ਮੂੰਹ ਬੋਲੇ ਪੁੱਤ ਦਲਜੀਤ ਨੂੰ ਵੀ ਕਹਿੰਦੀ ਹੈ ਕਿ ਉਹ ਬਹੁਤ ਵਧੀਆ ਮੁੰਡਾ ਹੈ ਤੇ ਉਹ ਮੇਰਾ ਅਸਲੀ ਪੁੱਤ ਹੈ। ਇਸ ਤੋਂ ਬਾਅਦ ਸੋਸ਼ਲ ਮੀਡੀਆ ਸਾਰੇ ਕਿਧਰੇ ਉਸਦੀ ਚਰਚਾ ਸੀ, ਅਖਬਾਰਾਂ ਵਿੱਚ ਵੀ ਉਸਦੀ ਫੋਟੋ ਛਪਦੀ ਹੈ। ਇਸ ਤਰ੍ਹਾਂ ਉਹਨਾਂ ਦੇ ਦਿਨ ਲੰਘ ਰਹੇ ਸੀ। ਇਸੇ ਤਰ੍ਹਾਂ ਉਸਦਾ ਅਸਲੀ ਪੁੱਤਰ ਗੁਰਪ੍ਰੀਤ ਇੱਕ ਦਿਨ ਉਸ ਕੋਲ ਆਉਂਦਾ ਹੈ ਤੇ ਜਿਵੇਂ ਹੀ ਹਰਬੰਸ ਕੌਰ ਉਸ ਨੂੰ ਦੇਖਦੀ ਹੈ ਤਾਂ ਇੱਕਦਮ ਹੈਰਾਨ ਰਹਿ ਜਾਂਦੀ ਹੈ।
ਤੇ ਗੁਰਪ੍ਰੀਤ ਆ ਕੇ ਉਸਦੇ ਪੈਰੀਂ ਪੈ ਜਾਂਦਾ ਹੈ, ਉਸ ਕੋਲ ਗਲਤੀ ਮੰਨਦਾ ਹੈ ਤੇ ਕਹਿੰਦਾ ਹੈ, ਬੀਬੀ, ਮੈਂ ਬਹੁਤ ਸ਼ਰਮਿੰਦਾ ਹਾਂ, ਤੂੰ ਮੈਨੂੰ ਮਾਫ ਕਰ ਦੇ, ਮੈਂ ਤੇਰੇ ਨਾਲ ਬਹੁਤ ਗਲਤ ਕੀਤਾ, ਮੈਂ ਤੇਰੇ ਨਾਲ ਬਹੁਤ ਮਾੜੀ ਕੀਤੀ। ਪਰ ਉਸਦੀ ਮਾਂ ਕਹਿੰਦੀ ਹੈ ਕਿ ਤੂੰ ਮੇਰਾ ਪੁੱਤ ਨਹੀਂ ਹੈ, ਮੇਰਾ ਪੁੱਤ ਤਾਂ ਦਲਜੀਤ ਹੈ ਜਿਹੜਾ ਮੇਰੇ ਨਾਲ ਰਹਿੰਦਾ ਹੈ, ਤੂੰ ਇੱਥੋਂ ਚਲਾ ਜਾ ਤੇ ਮੈਨੂੰ ਕਦੇ ਵੀ ਆਪਣੀ ਸ਼ਕਲ ਨਾ ਦਿਖਾਈਂ। ਗੁਰਪ੍ਰੀਤ ਉੱਥੋਂ ਜਿਵੇਂ ਆਇਆ ਸੀ ਉਵੇਂ ਹੀ ਚਲਾ ਜਾਂਦਾ ਹੈ, ਕਿਉਂਕਿ ਦੋਸਤੋ, ਜਿਹੜਾ ਜਿਵੇਂ ਕਰਦਾ ਹੈ ਉਹਦੇ ਨਾਲ ਉੱਦਾਂ ਹੀ ਹੁੰਦਾ ਹੈ। ਗੁਰਪ੍ਰੀਤ ਜਦੋਂ ਆਪਣੀ ਮਾਂ ਨੂੰ ਛੱਡ ਕੇ ਵਿਦੇਸ਼ ਚਲਾ ਗਿਆ ਸੀ ਤਾਂ ਉੱਥੇ ਆਪਣੀ ਘਰਵਾਲੀ ਨਾਲ ਵਧੀਆ ਕੰਮ ਕਰਦਾ ਸੀ, ਪਰ ਉਸਨੂੰ ਪੈਸਿਆਂ ਦਾ ਲਾਲਚ ਬਹੁਤ ਸੀ ਤੇ ਜਿਹੜੀ ਕੰਪਨੀ 'ਚ ਉਹ ਕੰਮ ਕਰਦਾ ਸੀ ਉਹਦੇ ਵਿੱਚ ਥੋੜ੍ਹੀ ਜਿਹੀ ਹੇਰਾਫੇਰੀ ਕਰ ਦਿੰਦਾ ਹੈ, ਤਾਂ ਕਰਕੇ ਉਸ 'ਤੇ ਇੱਕ ਕੇਸ ਪੈ ਜਾਂਦਾ ਹੈ। ਕੇਸ ਹੋਣ ਤੋਂ ਬਾਅਦ ਉਸਨੂੰ ਜੇਲ੍ਹ ਹੋ ਜਾਂਦੀ ਹੈ। ਜਿਵੇਂ ਉਹ ਜੇਲ੍ਹ ਤੋਂ ਛੁੱਟਦਾ ਹੈ ਤਾਂ ਉੱਥੋਂ ਦੀ ਸਰਕਾਰ ਉਸਨੂੰ ਡਿਪੋਰਟ ਕਰਕੇ ਇੰਡੀਆ ਭੇਜ ਦਿੰਦੀ ਹੈ। ਇੰਡੀਆ ਆ ਕੇ ਇੱਥੇ ਉਹ ਆਪਣੀ ਘਰਵਾਲੀ ਨਾਲ ਰਹਿਣ ਲੱਗ ਜਾਂਦਾ ਹੈ ਤੇ ਬਹੁਤ ਹੀ ਔਖਾ ਟਾਈਮ ਪਾਸ ਕਰ ਰਿਹਾ ਸੀ, ਕਿਉਂਕਿ ਵਿਦੇਸ਼ ਵਿੱਚ ਉਸਨੂੰ ਪੈਸਿਆਂ ਦੀ ਕੋਈ ਕਮੀ ਨਹੀਂ ਸੀ। ਉਸਦੀ ਮਾਂ ਦੇ ਪੈਸੇ ਵੀ ਉਸ ਕੋਲ ਬਹੁਤ ਸੀ, ਤਾਂ ਕਰਕੇ ਉੱਥੇ ਐਸ਼ ਕਰਦਾ ਸੀ। ਹੁਣ ਉਹ ਸਾਰੇ ਪੈਸੇ ਖਰਚ ਹੋ ਚੁੱਕੇ ਸੀ, ਹੁਣ ਉਸਨੂੰ ਆਪ ਹੀ ਮਿਹਨਤ ਕਰਨੀ ਪੈ ਰਹੀ ਸੀ, ਤਾਂ ਕਰਕੇ ਉਹ ਬਹੁਤ ਤੰਗ ਹੋ ਗਿਆ ਸੀ। ਜਿਵੇਂ ਉਸਨੇ ਇੱਕ ਦਿਨ ਅਖਬਾਰ ਵਿੱਚ ਆਪਣੀ ਬੀਬੀ ਦੀ ਫੋਟੋ ਦੇਖੀ ਤਾਂ ਉਹ ਫੋਟੋ ਦੇਖ ਕੇ ਹੈਰਾਨ ਰਹਿ ਗਿਆ। ਉਸਨੂੰ ਬਹੁਤ ਜ਼ਿਆਦਾ ਪਛਤਾਵਾ ਵੀ ਹੋਇਆ ਕਿ ਉਸਨੇ ਆਪਣੀ ਮਾਂ ਨਾਲ ਇੰਨੀ ਮਾੜੀ ਕੀਤੀ, ਤਾਂ ਕਰਕੇ ਉਹ ਹਰਬੰਸ ਕੋਲ ਮਾਫੀ ਮੰਗਣ ਆ ਜਾਂਦਾ ਹੈ, ਪਰ ਉਸਦੀ ਮਾਂ ਉਸਨੂੰ ਮੂੰਹ ਨਹੀਂ ਲਾਉਂਦੀ ਤੇ ਉਸਨੂੰ ਉੱਥੋਂ ਬਾਹਰ ਕੱਢ ਦਿੰਦੀ ਹੈ। ਇਸੇ ਤਰ੍ਹਾਂ ਹਰਬੰਸ ਕੌਰ ਵਸੀਅਤ ਲਿਖਦੀ ਹੈ, ਉਸਦੀ ਜਿੰਨੀ ਵੀ ਜਾਇਦਾਦ ਹੈ ਉਸਦਾ ਮਾਲਕ ਦਲਜੀਤ ਹੋਵੇਗਾ। ਤਾਂ ਦਲਜੀਤ ਬਹੁਤ ਮਨਾ ਕਰਦਾ ਹੈ, ਪਰ ਹਰਬੰਸ ਕੌਰ ਨਹੀਂ ਮੰਨਦੀ। ਉਹ ਉਸਨੂੰ ਆਪਣਾ ਅਸਲੀ ਪੁੱਤ ਮੰਨਦੀ ਸੀ, ਤਾਂ ਕਰਕੇ ਉਸਨੇ ਆਪਣੀ ਸਾਰੀ ਜਾਇਦਾਦ ਉਸਨੂੰ ਦੇ ਦਿੱਤੀ ਸੀ। ਹੁਣ ਉਸਨੂੰ ਕੋਈ ਡਰ ਨਹੀਂ ਸੀ ਕਿ ਉਸ ਕੋਲ ਪ੍ਰਾਪਰਟੀ ਨਹੀਂ ਰਹੀ। ਉਸਨੂੰ ਇਹ ਨਹੀਂ ਸੀ ਲੱਗਦਾ ਕਿ ਦਲਜੀਤ ਨੇ ਉਸਦੀ ਸੇਵਾ ਨਹੀਂ ਕਰਨੀ, ਕਿਉਂਕਿ ਉਸ ਕੋਲ ਜਦੋਂ ਕੁਝ ਵੀ ਨਹੀਂ ਸੀ ਤਾਂ ਉਦੋਂ ਵੀ ਦਲਜੀਤ ਨੇ ਸੇਵਾ ਕੀਤੀ ਸੀ ਤੇ ਉਹਦੇ ਕੋਲ ਜਦੋਂ ਸਭ ਕੁਝ ਸੀ ਉਦੋਂ ਵੀ ਦਲਜੀਤ ਸੇਵਾ ਕਰਦਾ ਸੀ। ਉਹ ਸੋਚਦੀ ਸੀ ਕਿ ਪੁੱਤ ਹੋਵੇ ਤਾਂ ਦਲਜੀਤ ਵਰਗਾ, ਨਹੀਂ ਤਾਂ ਨਾ ਹੋਵੇ। ਤਾਂ ਦੋਸਤੋ, ਇਹ ਕਹਾਣੀ ਦੱਸਣ ਦਾ ਮਕਸਦ ਕਿਸੇ ਨੂੰ ਦੁਖੀ ਜਾਂ ਪਰੇਸ਼ਾਨ ਕਰਨਾ ਨਹੀਂ ਹੈ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਅਸੀਂ ਜਿੱਦਾਂ ਦਾ ਕਰਦੇ ਹਾਂ ਸਾਡੇ ਅੱਗੇ ਉੱਦਾਂ ਦਾ ਹੀ ਆਉਂਦਾ ਹੈ। ਜੇ ਅਸੀਂ ਕਿਸੇ ਦਾ ਮਾੜਾ ਕਰਾਂਗੇ ਤਾਂ ਸਾਡਾ ਮਾੜਾ ਜ਼ਰੂਰ ਹੋਵੇਗਾ, ਜੇ ਅਸੀਂ ਕਿਸੇ ਦਾ ਭਲਾ ਕਰਾਂਗੇ ਤਾਂ ਸਾਡਾ ਵੀ ਭਲਾ ਰੱਬ ਜ਼ਰੂਰ ਕਰੇਗਾ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।